ਇਹ ਇਨਕਾਊਂਟਰ ਹੋਇਆ ਵਾ ਜੰਗਸਰ ਦਾ ਇੱਕ 15 ਜੂਨ ਦੀ ਰਾਤ ਇੱਕ ਫਾਇਰਿੰਗ ਇਨਸਿਡੈਂਟ ਹੋਇਆ ਸੀਗਾ ਜਿੱਥੇ ਪੁਲਿਸ ਨੂੰ ਇੱਕ ਇਕਲਾ ਮਿਲੀ ਸੀ ਕਿ ਦੋ ਗਰੁੱਪ ਦੇ ਵਿਚ ਲੜਾਈ ਦੇ ਵਿਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨikhil Radha ਪਰਸਨ ਮੌਰਡਰ ਇੰਜਰਡ ਸੀਗਾ ਜਿਹਨੂੰ ਇਨੀਸ਼ੀਅਲੀ ਸੇਲ ਹਸਪੀਟਲ ਤੇ ਬਾਅਦ ਵਿੱਚ ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਇੰਸੀਡੈਂਟ ਸੀਗਾ ਤੇ ਮੇਜਰ ਇੰਸੀਡੈਂਟ ਸੀਗਾ ਮਲਟੀਪਲ ਟੀਮਸ ਐਸਪੀਡੀ ਦੀ ਓਵਰঅল ਸੁਪਰਵੀਜ਼ਨ ਅnder ਬਣਾਈ ਗਈ ਸੀ ਜਿੱਥੇ ਮੇਨਲੀ ਐਸਐਚਓ ਸਿਟੀ 2 ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸਮਰਾਲਾ ਦੇ ਅnder ਇਹ ਟੀਮਸ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾ ਫਾਸ਼ ਵੀ ਕੀਤਾ ਤੇ ਪੂਰਾ ਜੋ ਇਨਾਦੇ ਵਜਾਇ ਰੰਜਿਸ਼ ਸੀਗੀ ਉਸ ਦਿਨ ਦੇ ਇਨਸਟੈਂਟ ਦੀ ਉਹਦਾ ਪਤਾ ਲਗਾਏ ਤੇ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ ਦੋਨਾਂ ਨੇ ਹੀ ਕੁਝ ਦਿਨਾ ਤੋਂ ਦੋਨੋਂ ਪਾਸੇ ਗੈਂਗਸ ਨੂੰ ਇਨਵੋਲਵ ਕੀਤਾ ਸੀਗਾ ਇੱਕ ਸਰਹੰਗ ਵੇਸਟ ਇੱਕ ਪੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪਪੁਰ ਫਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ ਤੇ ਜਿਹੜਾ ਕਿ 라ਵਣ ਸੀਗਾ 라ਵਣ ਔਰ ਗਗਨਦੀਪ ਜੋ ਹੈ ਉਹਨੇ ਇੱਕ ਆਪਣੀ ਪੁਸ਼ਤੀਸ਼ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸੀਡੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ ਉਹਨਾਂ ਨੇ ਇੱਥੇ ਪਟਿਆ ਪਿੰਕ ਕੋਲ ਨਹਿਰ ਦੇ ਨੇੜੇ ਇੱਕ ਸੁੰਸਾਨ ठाਣ ਹੈ ਉੱਥੇ ਉਹਨੇ ਕੋ ਜੋ ਇਨਸੀਡੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ ਉਹਨਾਂ ਨੂੰ ਕੋਇਆ ਹੋ ਗਿਆ ਤੇ ਪੁਲਿਸ ਉਹਦੇ ਜਦੋਂ ਰਿਕਵਰੀ ਦੇ ਕਰਨ ਨੂੰ ਉਹਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟੇਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜਿਹੜੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਤੇ ਇਹਦੇ ਗੱਲਾਂ ਪਹਿਲਾਂ ਕਿੰਨੇ ਮੁਕਾਦਮੇ ਲੱਗ ਜੰਦੇ ਜੀ ਹੁਣ ਤੱਕ ਸਾਡੀ ਜੋ ਮੋਡਲੀ ਤਫ਼ਤੀਸ਼ ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ ਐਫਆਈਆਰ ਹੈ ਤੇ ਰੀਸੈਂਟਲੀ ਗੋਵਿੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਦੇ ਜੋ ਨਾਲ ਦੇ ਵੀ ਸਾਥੀ ਹੈ ਉਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਇਹਨਾਂ ਦੇ ਕਹਿਣ ਮੁਤਾਬਿਕ ਐਫ ਆਈ ਆਰਸ ਹੈ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਫਟਰ ਪ੍ਰੋਪਰ ਇੰਟਰੋਗੇਸ਼ਨ ਦਾਸ ਪੇਗੀ ਹੁਣੇ ਬੀਤੀ ਰਾਤ ਹੀ ਦੇਰ ਰਾਤ ਹੀ ਨਾਦੀ ਸਾਰੇ ਕੇ ਸਾਰੇ ਅਪ੍ਰੀਜ਼ੈਂਟ ਕਿਤੇ ਗਏ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਡੀਟੇਲਸ ਆ ਜਾਣਗੇ ਕਿ ਕਿਸੇ ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਕੋਈ ਸੱਟ ਲੱਗੀ ਜੀ ਅ ਸਰਟੀਫਿਕੇਟ ਸਾਡੇ ਐਸ ਐਚਓ ਸਾਹਿਬ ਦੇ ਨਾਲ ਹੈ ਅਲਟਰੇਸ਼ਨ ਹੋਈ ਹੈ ਤੋਂ ਅਨਦਰ ਵੀ ਅਸੀਂ ਇਲਾਜ ਕਰਾਂਗੇ ਇਹ ਅਲਟਗੇਸ਼ਨ ਦੌਰਾਨ ਹੀ ਜੋ ਅਕਿਊਜ਼ ਹੈਗਾ ਉਹਦੀ ਸਰਜੀ ਜੋ ਲਾਤਰ ਉੱਤੇ ਗੋਲੀ ਵੱਗੀ ਰਿਕਵਰੀ ਕੀਤੀ ਹੋਈ ਹੈ ਇਸ ਮਾਮਲੇ ਦੀ ਹੁਣ ਤੱਕ ਆਜ ਵਾਲਾ ਜੋ ਇਹ ਵੈਪਨ ਜੀ ਨੂੰ ਅਸੀਂ ਰਿਕਵਰ ਕਰਾਣਾ ਹੈ ਸੀ ਜੀ ਉਹ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰਾ ਦੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਉਹ ਵੀ ਕਰਾਏਗੀ ਜਿਹੜੀ ਖੰਨੇ ਇਨਸੀਡੈਂਟ ਰਹੀ ਉਹਦੇ ਚ ਹੁਣ ਤੱਕ 3 ਰਸਤ ਹੋ ਗਏ ਨੇ ਹੈ ਚਾਰ ਜੋ ਮੇਨ ਦੋਸ਼ੀ ਹੈ ਐਫ ਆਈ ਆਰ ਦੇ ਉਹ ਇਹਨਾਂ ਦੇ ਦੋ ਤਿੰਨ ਹੋਰ ਸਾਥੀ ਹੈ ਉਹਨਾਂ ਨੂੰ ਐਪਲੀਕੇਸ਼ਨ ਦਿੱਤਾ ਗਿਆ ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਕੋਰਡਿੰਗਲੀ ਐਕਸ਼ਨ ਲੇਗੀ ਤੇ ਚਾਰ ਪਰਸਨ ਦੀ ਹਰੈਸ ਕੀਤੀ ਸਰਕਾਰ ਪਹਿਲਾਂ ਹੀ ਗੈਂਗਸਟਰ ਬਾਦ ਦੇ ਖਿਲਾਫ ਆ ਜੀ ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ ਕਈ ਮਾਮਲੇ ਸਾਹਮਣੇ ਆ ਗਏ ਕੀ ਵਾਰਨਿੰਗ ਦੇਣਾ ਚਾਹੁੰਦੀ ਹਾਂ ਤੁਸੀਂ ਅ ਵਾਰਨਿੰਗ ਤਾਂ ਦੇਖੋ ਕ੍ਰਿਮੀਨਲ 엘ਮੈਂਟਸ ਨੂੰ ਆਈ ਹੁੰਦੀ ਵੀ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਹ ਤੇ ਚੱਲ ਪਿਓ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਇਨਵੈਸਟੀਗੇਸ਼ਨ ਆਫ ਕ੍ਰਾਈਮ ਦੋ ਮੇਨ ਪੁਲਿਸ ਦੇ ਕੰਮ ਹੁੰਦੇ ਤੇ ਜੇਕਰ ਕੋਈ ਕ੍ਰਾਈਮ ਹੁੰਦਾ ਉਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜੋ ਅਕਿਊਜ਼ਡ ਹੁੰਦੇ ਉਹਨੂੰ ਫੜਿਆ ਜਾਂਦਾ ਹੈ ਤਾਂ